ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ 26 ਅਗਸਤ 2024 ਨੂੰ ਪਿੰਡ ਅਲੀਪੁਰ ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿੱਥੇ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ 8 ਕਲੱਬਾਂ ਦੇ ਮੈਚ ਕਰਾਏ ਜਾਣਗੇ, ਜਿਹਦਾ ਫਸਟ ਪ੍ਰਾਈਜ਼ ਹੋਵੇਗਾ 41,000 ਅਤੇ ਸੈਕਿੰਡ ਪ੍ਰਾਈਜ਼ ਹੋਵੇਗਾ 31,000 ਅਤੇ ਬੈਸਟ ਰੇਡਰ ਅਤੇ ਜਾਫੀ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵਿਸ਼ੇਸ਼ ਸਨਮਾਨਿਤ ਕੀਤਾ ਜਾਵੇਗਾ। ਅਤੇ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਅਤੇ ਦੋਸਤੋ, ਇਹ ਟੂਰਨਾਮੈਂਟ ਅੱਜ ਲਾਈਵ ਚੱਲੇਗਾ punjablive1.com ਦੇ ਅਫੀਸ਼ੀਅਲੀ YouTube channel ਦੇ ਉੱਤੇ। ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ, ਜਿਵੇਂ ਭੀਮ ਸੁਰ ਸਿੰਘ ਹੋ ਗਿਆ, ਬਾਜੂ ਬੈਂਕਿਆ, ਬਾਜੂ ਬੈਂਕਿਆ, ਆਕਾਸ਼ ਸੁਰ ਸਿੰਘ, ਚਿਰਾਗਦੀਨ ਅਤੇ ਹੋਰ ਵੀ ਦੋਸਤੋ ਸਨੀ ਡੇਰਾ ਬਾਬਾ ਨਾਨਕ, ਸਨੀ ਡੇਰਾ ਬਾਬਾ ਨਾਨਕ ਵਾਲਾ ਅਤੇ ਪਾਲਾ ਡੇਰਾ ਬਾਬਾ ਨਾਨਕ ਵਾਲਾ ਅਤੇ ਹੋਰ ਵੀ ਦੋਸਤੋ ਕਬੱਡੀ ਦੇ ਵੱਡੇ ਮੱਲ ਪਹੁੰਚ ਰਹੇ ਨੇ ਇਸ ਟੂਰਨਾਮੈਂਟ ਉੱਤੇ। ਬਾਕੀ ਦੋਸਤੋ, ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।